ਪਹਿਲੀ ਵਾਰ ਤਾਂ ਬਾਈ ਜੀ ਨੇ ਅੱਗੇ ਵੀ ਸਵਾਲ ਕੀਤਾ ਸੀ ਮੈਨੂੰ, ਪਹਿਲੀ ਵਾਰ ਤਾਂ ਲੱਗਿਆ ਕੁਛ, ਐਤਕੀ ਵਾਰ ਤਾਂ ਜਮਾਂ ਹੀ ਨਹੀਂ ਲੱਗਿਆ ਸਾਨੂੰ। ਐਤਕੀ ਵਾਰ ਤਾਂ ਐਂ ਲੱਗਿਆ ਵੀ ਜਿਵੇਂ ਆਪਦੇ ਘਰੇ ਹੀ ਆਏ ਆ, ਯਾਨੀ ਉੱਥੋਂ ਚੱਲ ਕੇ ਇੱਥੇ ਆਪਦੇ ਘਰੇ ਹੀ ਆਏ ਆ। ਫਿਰ ਜੋ ਵੀ ਦੱਸ ਰਹੇ ਆ ਸਾਰਾ ਬੈਨੀਫਿਟ, ਗੱਲਾਂ ਦਿਮਾਗ 'ਚ ਪਾਉਣ ਵਾਲੀਆਂ, ਲਿਖਣ ਵਾਲੀਆਂ, ਬਹੁਤ ਵਧੀਆ ਗੱਲਾਂ ਜੀ। ਚੰਗੇ ਜਾਨਵਰ ਰੱਖੋ, ਚੰਗੀ ਬਰੀਡ ਦੀ ਪਛਾਣ ਦੱਸਦੇ ਆ, ਬਹੁਤ ਹੀ ਵਧੀਆ ਲੱਗਿਆ ਮੈਨੂੰ ਤਾਂ। ਮੈਂ ਪਿਛਲੀ ਟ੍ਰੇਨਿੰਗ 'ਚ ਵੀ 2 ਦਿਨ ਲਾ ਗਿਆ ਸੀ, ਅੱਜ ਸਾਨੂੰ 3 ਦਿਨ ਹੋ ਗਏ ਜੀ। ਮੇਰਾ ਨਾਂ ਜੀ ਕੁਲਦੀਪ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਸਗਰਾਣਾ ਜੀ। ਮੈਂ Kang Goat Farm 'ਤੇ ਦੂਸਰੀ ਵਾਰ ਟ੍ਰੇਨਿੰਗ ਲੈਣ ਆਇਆ ਜੀ। ਟ੍ਰੇਨਿੰਗ ਜੀ ਪਹਿਲੀ ਵਾਰ ਦੀ ਬਹੁਤ ਵਧੀਆ ਸੀ, ਐਤਕੀ ਉਦੋਂ ਵੀ ਚੰਗੀ ਲੱਗੀ ਜੀ। ਦੂਜੀ ਗੱਲ ਇਹ ਆ ਜੀ, ਜੋ ਵੀ ਦੱਸ ਰਹੇ ਆ ਸਾਰਾ ਬੈਨੀਫਿਟ, ਗੱਲਾਂ ਦਿਮਾਗ 'ਚ ਪਾਉਣ ਵਾਲੀਆਂ, ਲਿਖਣ ਵਾਲੀਆਂ, ਬਹੁਤ ਵਧੀਆ ਗੱਲਾਂ ਜੀ। ਚੰਗੇ ਜਾਨਵਰ ਰੱਖੋ, ਚੰਗੀ ਬਰੀਡ ਦੀ ਪਛਾਣ ਦੱਸਦੇ ਆ, ਠੱਗੀ ਤੋਂ ਆਂਹਦੇ ਵੀ ਬਚੋ, ਆਪਦੇ ਦਿਮਾਗ ਨਾਲ ਦਿਲ ਨਾਲ ਬੱਚਾ ਲਓ, ਜੋ ਵੀ ਲੈਣਾ ਜਾਨਵਰ ਕਿਹੋ ਜਿਹਾ ਵੀ ਲੈਣਾ। ਬਹੁਤ ਹੀ ਵਧੀਆ ਲੱਗਿਆ ਮੈਨੂੰ ਤਾਂ। ਮੈਂ ਪਿਛਲੀ ਟ੍ਰੇਨਿੰਗ 'ਚ ਵੀ 2 ਦਿਨ ਲਾ ਗਿਆ ਸੀ, ਅੱਜ ਸਾਨੂੰ 3 ਦਿਨ ਹੋ ਗਏ ਜੀ। ਅਤੇ ਦੂਜੀ ਗੱਲ ਇਹ ਆ ਜੀ, ਕੋਈ ਕਿਸੇ ਨੂੰ ਚੰਗਾ ਆਖੀ ਜਾਂਦਾ, ਕੋਈ ਮਾੜਾ ਆਖੀ ਜਾਂਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਹੁੰਦੀਆਂ ਨਹੀਂ ਜੀ। ਕਈ ਵਿੱਚ ਭਰਾ ਮਾੜੇ ਵੀ ਆ ਹੁੰਦੇ, ਕੋਈ ਗੱਲ ਨਹੀਂ, ਕੋਈ ਮਾੜਾ ਨਹੀਂ ਬਣ ਜਾਂਦਾ ਜਿਹੜਾ ਬੰਦਾ ਚੰਗਾ ਕਿਸੇ ਦੇ ਕਹਿਣ ਨਾਲ। ਦੂਜੀ ਗੱਲ ਜੀ, ਮੈਂ ਅੱਗੇ ਤੋਂ ਵੀ ਜ਼ਰੂਰ ਆਉਣਾ ਅਗਲੀ ਟ੍ਰੇਨਿੰਗ 'ਤੇ ਇਹਨਾਂ ਦੇ ਕੋਲੇ, ਕੁਛ ਦੇਖਣ ਨੂੰ, ਕੁਛ ਸਿੱਖਣ ਨੂੰ, ਆਈ ਵਾਰੀ ਕੋਈ ਨਵਾਂ ਹੀ ਮਿਲਦਾ ਇੱਥੋਂ। ਹਾਂਜੀ, ਪਸ਼ੂ ਰੱਖੇ ਆ ਜੀ ਮੇਰੇ ਕੋਲੇ, ਮਾਲ ਬੱਕਰੀਆਂ ਵੀ ਹੈਗੀਆਂ 8-10, ਦੂਜੇ ਡੰਗਰ ਵੀ ਰੱਖਿਆ, ਗਾਈਆਂ ਮੇਰੇ ਕੋਲ ਘਰੇ। ਦੇਖਭਾਲ ਮੈਂ ਪਹਿਲਾਂ ਤੋਂ ਮਾੜੀ ਮਾੜੀ ਕਰਦਾ ਕਰਦਾ ਹੁਣ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਇਸ ਪਾਸੇ ਲਗਾਅ ਹੋ ਗਿਆ। ਹਾਂਜੀ, ਫਾਇਦਾ ਤਾਂ ਫੁੱਲ ਹੀ ਹੈ ਜੀ ਟ੍ਰੇਨਿੰਗ ਦਾ। ਫਾਇਦਾ ਕਰਕੇ ਤਾਂ ਦੂਰੀ ਯਾਰ ਇੱਥੇ ਆਏ, ਨਹੀਂ ਤਾਂ ਫਿਰ ਜੀ ਨਾ ਫਾਇਦਾ ਹੁੰਦਾ ਫਿਰ ਕੀ ਲੈਣ ਆਉਣਾ ਸੀ ਅਸੀਂ, ਤਾਂ ਕਰਕੇ ਦੂਰੀ ਯਾਰ ਆਏ। ਹੁਣ ਤੀਜੀ ਟ੍ਰੇਨਿੰਗ 'ਚ ਵੀ ਕੋਸ਼ਿਸ਼ ਕਰਾਂਗੇ ਤੇ ਸਮਾਂ ਨਿਕਲਿਆ ਤਾਂ ਆਉਣ ਦੀ, ਨਾਲ ਕੋਈ ਇੱਕ ਦੋ ਭੈਣ ਭਾਈ ਹੋਰ ਲਿਆਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜੀ। ਅਤੇ ਬਾਕੀ ਗੱਲ ਰਹੀ ਜਿਹੜੀ ਫਾਇਦੇ ਦੀ, ਫਾਇਦਾ ਤਾਂ ਜੀ ਕੁਛ ਆਪਦੇ ਦਿਮਾਗ ਨਾਲ ਹੀ ਫਾਇਦਾ ਸੋਚਣਾ ਚਾਹੀਦਾ ਵੀ ਮੇਰਾ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ ਜੀ, ਉਹ ਤਾਂ ਦੇਖਣਾ ਤਾਂ ਆਪਾਂ ਆਪਣੇ ਆ ਨਾ ਜੀ। ਤਾਂ ਕਰਕੇ ਹੁਣ ਅੱਗੇ ਤੋਂ ਵੀ ਕੰਗ ਸਾਹਿਬ ਕੋਲੇ ਜ਼ਰੂਰ ਆਵਾਂਗੇ। ਇਹਨਾਂ ਦਾ ਜੋ ਰਹਿਣ ਬਹਿਣ ਦਾ, ਚਾਹ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਲੱਗਿਆ ਜੀ।
ਕੰਗ ਸਾਹਿਬ ਦਾ ਸੁਭਾਅ ਕਿੱਦਾਂ ਦਾ ਜੀ?
ਕੰਗ ਸਾਹਿਬ ਦਾ ਸੁਭਾਅ ਤਾਂ ਜੀ ਪੁੱਛੋ ਹੀ ਨਾ। ਕੰਗ ਸਾਹਿਬ ਤਾਂ ਆਪਣੇ ਨੇਚਰ ਦਾ ਬੰਦਾ ਜੀ, ਬਹੁਤ ਹਰੇਕ ਬੰਦੇ ਨੂੰ ਬਹੁਤ ਹੀ ਢੰਗ ਨਾਲ ਸਿਆਣੀ ਗੱਲਬਾਤ ਦੱਸਣੀ, ਸਿਆਣੀ ਗੱਲਬਾਤ ਕਰਨੀ ਜੀ, ਕਿਸੇ ਨੂੰ ਸਮਝਾਉਣਾ ਬਹੁਤ ਵਧੀਆ ਹੀ ਸਮਝਾਉਣਾ ਇਹਨਾਂ ਨੇ।
ਘਰ ਵਾਲਾ ਮਾਹੌਲ ਲੱਗਦਾ ਕੋਈ?
ਜੀ ਘਰ ਨੂੰ ਹੀ ਖੜ੍ਹੇ ਆ ਇੱਥੇ ਜੀ ਆ ਗਏ ਜਦੋਂ, ਖੜੇ ਕੀ ਘਰ ਨੂੰ ਹੀ ਲੱਗਿਆ ਸਾਨੂੰ ਪਹਿਲੀ ਵਾਰ ਤਾਂ, ਪਹਿਲੀ ਟ੍ਰੇਨਿੰਗ ਤੇ ਲੱਗੀ ਕੋਈ ਦਿੱਕਤ ਮਾੜੀ ਮੋਟੀ ਜਿਹੀ ਲੱਗੀ ਉੱਪਰ ਆਇਆ ਥਾਂ, ਐਤਕੀ ਦੀ ਵਾਰ ਤੋਂ ਜਮਾਂ ਹੀ ਨਹੀਂ ਲੱਗਿਆ ਸਗੋਂ ਦੀ।
ਮੇਰੇ ਡੰਗਰ ਦੂਏ ਮੈਸਾਂ ਰੱਖੀਆਂ ਹੋਈਆਂ, ਮੱਝਾਂ ਰੱਖੀਆਂ ਮੈਂ।
ਆਪ ਨੂੰ ਵੀ ਚੰਗੇ ਲੱਗੇ, ਇਹਨੂੰ ਵੀ ਚੰਗੇ ਲੱਗੇ, ਕੋਈ ਹਿਸਾਬ ਜਿਹਦੀ ਬਾਹਲੀ ਰਕਮ ਵੀ ਨਾ ਲੱਗੇ ਇਹਨੂੰ, ਸੋਹਣੇ ਵੀ ਲੱਗਣ ਜਾਨਵਰ ਕੁਆਲਿਟੀ ਦੇ।
ਘਰ ਤੇ ਵਧੀਆ ਲੱਗਿਆ ਜੀ ਮਾਹੌਲ। ਅਗਲੀ ਵਾਰ ਪੱਕੇ ਹੀ ਆਇਆ ਕਰਾਂਗੇ ਉਰੇ ਤਾਂ।
ਪਹਿਲੀ ਵਾਰ ਤਾਂ ਬਾਈ ਜੀ ਨੇ ਅੱਗੇ ਵੀ ਸਵਾਲ ਕੀਤਾ ਸੀ ਮੈਨੂੰ, ਪਹਿਲੀ ਵਾਰ ਤਾਂ ਲੱਗਿਆ ਕੁਛ, ਐਤਕੀ ਵਾਰ ਤਾਂ ਜਮਾਂ ਹੀ ਨਹੀਂ ਲੱਗਿਆ ਸਾਨੂੰ। ਐਤਕੀ ਵਾਰ ਤਾਂ ਐਂ ਲੱਗਿਆ ਵੀ ਜਿਵੇਂ ਆਪਦੇ ਘਰੇ ਹੀ ਆਏ ਆ, ਯਾਨੀ ਉੱਥੋਂ ਚੱਲ ਕੇ ਇੱਥੇ ਆਪਦੇ ਘਰੇ ਹੀ ਆਏ ਆ।